ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਦਿ ਬੀੜ ਤਿਆਰ ਕਰਨ ਵਾਸਤੇ ਪੋਥੀਆਂ ਲੈਣ ਗਏ ਨਾ, ਨਾਨਕਾ ਘਰ ਸੀ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੋਇੰਦਵਾਲ ਸਾਹਿਬ। ਉਦੋਂ ਫਿਰ ਧੰਨ ਗੁਰੂ ਅਮਰਦਾਸ ਜੀ ਔਰ ਸ੍ਰੀ ਗੁਰੂ ਰਾਮਦਾਸ ਜੀ ਔਰ ਮਾਤਾ ਭਾਨੀ ਜੀ ਦੇ ਤਿੰਨਾਂ ਦੇ ਅੰਗੀਠਿਆਂ ਦੇ ਪਾਸ, ਬਿਆਸ ਦਰਿਆ ਦੇ ਕਿਨਾਰੇ ਤਿੰਨ ਅੰਗੀਠੇ ਸਨ। ਸਤਿਗੁਰੂ ਜੀ ਨੇ ਤਿੰਨੇ ਅੰਗੀਠਿਆਂ ਦਾ ਇਸ਼ਨਾਨ ਕਰਵਾ ਕੇ, ਵਸਤਰ ਪਾ ਕੇ, ਕੜਾਹ ਪ੍ਰਸ਼ਾਦ ਦੀ ਦੇਗ ਕਰਾਈ, ਅਰਦਾਸ ਕੀਤੀ ਸਤਿਗੁਰਾਂ ਦੀ ਯਾਦ ਵਿੱਚ ਅਤੇ ਆਪਣੀ ਮਾਤਾ ਮਾਤਾ ਭਾਨੀ ਜੀ ਦੀ ਯਾਦ ਵਿੱਚ। ਫਿਰ ਭਾਈ ਸੁੰਦਰ ਨੂੰ ਪੁੱਛਿਆ ਕਿ ਭਾਈ ਸੁੰਦਰ, ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਅੰਤ ਦੇ ਸਮੇਂ ਕੀ ਬਚਨ ਕਹਿ ਕੇ ਗਏ? ਅੰਤ ਦਾ ਸਮਾਂ ਸਾਧ ਸੰਗਤ ਜੀ ਜ਼ਿੰਦਗੀ ਦਾ ਨਿਚੋੜ ਹੈ। ਵਿਦਵਾਨ ਇੱਕ ਗੱਲ ਕਹਿੰਦਾ, ਕਹਿੰਦਾ ਜੇ ਬੰਦੇ ਦੇ ਜੀਵਨ ਦੀ ਕੋਈ ਕਮਾਈ ਕਹਿ ਲਓ ਜਾਂ ਉਹਨੇ ਜੀਵਨ ਵਿੱਚ ਕੀ ਖੱਟਿਆ, ਕੀ ਕਮਾਇਆ, ਕਿਹੋ ਜਿਹਾ ਸੁਭਾਅ, ਉਹਨੂੰ ਚੌਵੀ ਘੰਟਿਆਂ ਵਿੱਚ ਸੁੱਤਾ ਉੱਠਣ ਤੋਂ ਬਾਅਦ ਅੰਮ੍ਰਿਤ ਵੇਲੇ ਜਾ ਕੇ ਉਹਨੂੰ ਮਿਲੋ, ਉਹਦੇ ਜੀਵਨ ਦਾ ਪਤਾ ਲੱਗ ਜਾਂਦਾ ਵੀ ਇਹ ਕਿਹੋ ਜਿਹੇ ਜੀਵਨ ਦਾ ਧਾਰਨੀ ਬੰਦਾ। ਤੇ ਕਹਿੰਦੇ ਜੇ ਜ਼ਿੰਦਗੀ ਦਾ ਸਾਰਾ ਨਿਚੋੜ ਵੇਖਣਾ ਤਾਂ ਬੰਦੇ ਦੇ ਅੰਤ ਦੇ ਸਮੇਂ ਉਹਦੇ ਪਾਸ ਜਾਓ ਕਿ ਉਹਨੇ ਸਾਰੀ ਜ਼ਿੰਦਗੀ ਕਿਹੋ ਜਿਹਾ ਆਪਣਾ ਜੀਵਨ ਬਸਰ ਕੀਤਾ, ਕਿੱਦਾਂ ਦੀ ਉਹ ਆਤਮਾ ਸੀ, ਚੰਗੀ ਸੀ, ਪੁੰਨੀ ਸੀ, ਪਾਪੀ ਸੀ, ਧਰਮੀ ਸੀ, ਅਧਰਮੀ ਸੀ। ਉਹਦੇ ਅੰਤ ਦੇ ਸਮੇਂ ਪਤਾ ਲੱਗ ਜਾਂਦਾ ਹੈ ਕਿਹੋ ਜਿਹੀ ਆਤਮਾ ਸੀ। ਅੰਤ ਦਾ ਸਮਾਂ ਜ਼ਿੰਦਗੀ ਦਾ ਨਿਚੋੜ ਹੁੰਦਾ। ਤੋ ਮਹਾਰਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਭਾਈ ਸੁੰਦਰ ਨੂੰ ਕਹਿਣ ਲੱਗੇ, ਭਾਈ ਸੁੰਦਰ, ਜਦੋਂ ਤੀਜੇ ਪਾਤਸ਼ਾਹ ਗੋਇੰਦਵਾਲ ਸਾਹਿਬ ਜੋਤੀ ਜੋਤ ਸਮਾਉਣ ਲੱਗੇ, ਕੀ ਬਚਨ ਕੀਤੇ ਸਨ, ਉਹਨਾਂ ਦਾ ਕੀ ਹੁਕਮ ਸੀ, ਕੀ ਆਗਿਆ ਸੀ? ਉਦੋਂ ਭਾਈ ਸੁੰਦਰ ਨੇ ਸੱਤ ਬਾਣੀ ਉਚਾਰੀ ਹੈ। ਔਰ ਇਹ ਸੱਤ ਬਾਣੀ ਦਾ ਮਹਾਤਮ ਹੈ ਕਿ ਜਿਸ ਪ੍ਰਾਣੀ ਦੇ, ਇਹ ਤਾਂ ਮਾਤਾ ਬਹੁਤ ਗੁਰਮੁਖ ਸੀ ਸਾਧ ਸੰਗਤ ਜੀ, ਜੇ ਪਾਪੀ ਬੰਦੇ ਦੇ ਭੋਗ ਤੇ ਸੱਤ ਬਾਣੀ ਦਾ ਪਾਠ ਜਾਂ ਸੱਤ ਬਾਣੀ ਦੀ ਕਥਾ ਹੋ ਜੇ ਨਾ, ਇਹਦਾ ਇੰਨਾ ਫਲ ਹੈ ਕਿ ਮਹਾਰਾਜ ਉਹਨੂੰ ਨਰਕਾਂ ਵਿੱਚੋਂ ਕੱਢ ਦਿੰਦੇ ਹੈ। ਇਹ ਧੰਨ ਗੁਰੂ ਅਰਜਨ ਦੇਵ ਜੀ ਦਾ ਵਰ ਹੈ। ਇਸ ਬਾਣੀ ਨੂੰ ਇਤਿਹਾਸ ਵਿੱਚ ਸਾਰਾ ਜ਼ਿਕਰ ਹੈ, ਇੰਨਾ ਫਲ ਹੈ ਇਸ ਬਾਣੀ ਦਾ। ਇੱਕੋ ਇੱਕ ਲਗਭਗ ਅੰਗ ਹੈ। ਮਨ ਬਿਰਤੀ ਨੂੰ ਇਕਾਗਰ ਕਰਕੇ ਕਥਾ ਸੁਣੋ। ਕਈ ਵਾਰੀ ਆਪਾਂ ਨੂੰ ਇਹ ਸਤਿਗੁਰਾਂ ਦੀ ਐਸੀ ਬਾਣੀ ਦੀ ਕਥਾ ਸੁਣਨ ਵਾਸਤੇ ਸਮੇਂ ਨਹੀਂ ਮਿਲਦੇ। ਅਰਦਾਸ ਕਰੀਏ ਕਿ ਮਹਾਰਾਜ ਸਾਡਾ ਜੀਵਨ ਵੀ ਸਫਲਾ ਹੋ ਜਾਏ। ਆਓ ਸਤ ਬਾਣੀ ਦੀ ਕਥਾ ਸੁਣੋ। ਸਤ ਸਿਰਲੇਖ ਹੈ। ਸਤ ਦਾ ਮਤਲਬ ਹੈ ਸੱਦਾ ਆਇਆ, ਆਈ ਆਗਿਆ, ਆਇਆ ਹਕਾਰਾ, ਚੱਲਣ ਵਾਰਾ, ਹਰ ਰਾਮ ਨਾਮ ਸਮਾਇਆ।
ਇਹ ਸ਼ਬਦ ਦੇ ਭਾਵ ਅਰਥ ਗੁਰਬਾਣੀ ਵਿੱਚ ਬਹੁਤ ਥਾਵਾਂ ਤੇ ਆਉਂਦੇ ਹੈ।